ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਅੱਜ ਮੈਂ ਗੱਲ ਕਰੂੰਗਾ ਆਪਦੇ PTI ਸਾਥੀਆਂ ਬਾਰੇ। ਮੇਰੇ ਬਹੁਤ ਸਾਰੇ PTI ਨਾਲ ਜੁੜੇ ਹੋਏ ਬੱਚੇ, ਮੇਰੀ ਭੈਣਾਂ, ਮੇਰੇ ਸਾਥੀ ਮੇਰੀ ਵੀਡੀਓ ਦੇ ਥੱਲੇ ਕਮੈਂਟ ਕਰਦੇ ਨੇ, ਸਰ PTI ਦੋ ਹਜ਼ਾਰ ਪੋਸਟਾਂ ਨੂੰ ਤੁਸੀਂ ਫਾਈਨਲੀ ਧਰਨੇ ਲਵਾ ਲਵਾ ਕੇ ਯੂਨੀਅਨ ਦੇ ਨਾਲ ਖੜ ਕੇ ਓਪਨ ਕਰਵਾ ਲਿਆ, ਸਰ ਹੁਣ ਅੱਗੇ ਕੀ ਹੈ? ਸਰ ਪੀਐਸ ਦੀ ਪੀਐਸ ਟੈਟ ਦੀ ਲੋੜ ਹੈਗੀ ਹੈ ਕਿ ਨਹੀਂ ਹੈਗੀ? ਸਰ ਬੀਪੀਐਡ ਵਾਲੇ ਅਲਾਊਡ ਹੋਣਗੇ ਜਾਂ ਸੀਪੀਐਡ ਵਾਲੇ ਅਲਾਊਡ ਹੋਣਗੇ? ਸਰ ਪੋਰਟਲ ਕਦੋਂ ਓਪਨ ਹੋ ਰਿਹਾ? ਦੋਸਤੋ, ਪਹਿਲੀ ਗੱਲ ਤਾਂ ਇਹ ਐਂਡ ਤੱਕ ਵੀਡੀਓ ਦੇਖਣੀ ਹੈ। ਹਲੇ ਕੰਮ ਮੁੱਕਿਆ ਨਹੀਂ, ਹਲੇ ਹਾਥੀ ਨੇ ਆਪਦਾ ਪਹਿਲਾ ਕਦਮ ਚੱਕਿਆ, ਹਲੇ ਆਪਣੀ ਜਿੱਤ ਦੀ ਪਹਿਲੀ ਦੀਵਾਰ ਟੁੱਟੀ ਹੈ ਵੀ ਆਪਾਂ ਫਾਈਨਾਂਸ ਮਿਨਿਸਟਰ ਦੇ ਮੂੰਹ ਤੋਂ ਮੀਡੀਆ ਦੇ ਵਿੱਚ ਇਹ ਗੱਲ ਕਹਾ ਲਈ ਕਿ PTI ਦੋ ਹਜ਼ਾਰ ਪੋਸਟਾਂ ਆ ਰਹੀਆਂ ਨੇ। ਹਲੇ ਕੰਮ ਮੁੱਕਿਆ ਨਹੀਂ, ਹਲੇ ਜੋ ਆਪਣਾ ਜਜ਼ਬਾ ਹੈ ਉਹ ਆਪਣਾ ਥੱਕਣਾ ਨਹੀਂ, ਹਲੇ ਤਾਂ ਦੋ ਚਾਰ ਧਰਨੇ ਹੋਰ ਲਾਣੇ ਨੇ। ਅੱਜ ਮੈਂ ਤੁਹਾਨੂੰ ਦੱਸ ਰਿਹਾ, PTI union ਵੱਲੋਂ ਇਹ ਗੱਲ ਹੈ, ਹਲੇ ਦੋ ਚਾਰ ਧਰਨੇ ਹੋਰ ਲਾਣੇ ਨੇ। ਕਿਤੇ ਸੋ ਜਾਓ ਵੀ ਬਸ ਹੋ ਗਿਆ ਕੰਮ। ਫਿਰ ਪੋਰਟਲ ਓਪਨ ਕਰਵਾਉਣਾ ਹੈ, ਫਿਰ ਆਪਾਂ ਆਪਦੀ ਮਰਜ਼ੀ ਦਾ ਸਿਲੇਬਸ ਦਵਾਉਣਾ ਹੈ, ਫਿਰ ਆਪਾਂ ਆਪਦੀ ਮਰਜ਼ੀ ਦੇ ਨਾਲ ਬਿਨਾਂ ਪੀਐਸ ਟੈਟ ਵਾਲੇ ਬੱਚੇ ਅਲਾਓ ਕਰਵਾਉਣੇ ਨੇ, ਫਿਰ ਆਪਾਂ ਆਪਦੀ ਮਰਜ਼ੀ ਦੇ ਨਾਲ ਉਹਦੇ ਵਿੱਚ ਕਿੰਨਾ ਸਮਾਂ ਮਿਲੂਗਾ ਟੈਸਟ ਦਾ, ਉਹ ਸਾਰਾ ਕੁਝ ਆਪਾਂ ਆਪਦੀ ਮਰਜ਼ੀ ਨਾਲ ਡਿਸਾਈਡ ਕਰਾਉਣਾ ਹੈ। ਮੈਂ ਪਿਛਲੇ ਸਵਾ ਦੋ ਢਾਈ ਸਾਲ ਤੋਂ ਯੂਨੀਅਨ ਦੇ ਨਾਲ ਖੜਾ, ਧਰਨੇ ਤੇ ਧਰਨੇ ਦੇ ਨਾਲ ਖੜਾ। ਸੰਗਰੂਰ ਜਾਂਦੀ ਹੈ, ਅਬੋਹਰ ਜਾਂਦੀ ਹੈ, ਜਿੱਥੇ ਜਾਂਦੀ ਹੈ, ਜਤਿਨ ਸਿੰਗਲਾ Balaji Education Point ਉੱਥੇ ਜਾਂਦਾ ਹੈ। ਕੋਈ ਵੀ ਚੈਨਲ ਤੁਹਾਨੂੰ ਆ ਕੇ ਕਹਿੰਦਾ ਹੈ ਵੀ ਫਲਾਨੀ ਸਟੇਟ ਦੇ ਰੂਲ ਲੱਗਣਗੇ ਜਾਂ ਕਿਸੇ ਹੋਰ ਸਟੇਟ ਦੇ ਰੂਲ ਲੱਗਣਗੇ, ਕਿਰਪਾ ਕਰਕੇ ਹਲੇ ਕੋਈ ਕਲੈਰਿਟੀ ਨਹੀਂ ਹੈਗੀ। ਸ਼ਾਇਦ ਉਹਨਾਂ ਚੈਨਲ ਵਾਲਿਆਂ ਨੂੰ, ਵੀਰਿਆਂ ਨੂੰ ਵੀ ਨਾ ਪਤਾ ਹੋਵੇ, ਕੋਈ ਦਿੱਕਤ ਨਹੀਂ, ਮੈਂ ਦੱਸ ਦਿੰਦਾ। ਹਲੇ ਕੋਈ ਕਲੈਰਿਟੀ ਨਹੀਂ ਹੈਗੀ ਵੀ ਬੀਪੀਐਡ ਵਾਲੇ ਅਲਾਊਡ ਹੋਣਗੇ ਜਾਂ ਸੀਪੀਐਡ ਵਾਲੇ। ਜਿੱਥੇ ਤੱਕ ਮੇਰਾ ਅਨੁਮਾਨ ਹੈ ਅਨੁਮਾਨ ਹੈ ਜਾਂ ਮੈਨੂੰ ਕਲੈਰਿਟੀ ਹੈ, PTI ਦੋ ਹਜ਼ਾਰ ਦੇ ਵਿੱਚ ਪੀਐਸ ਟੈਟ ਦੀ ਰਿਕੁਆਇਰਮੈਂਟ ਨਹੀਂ ਰਹਿੰਦੀ ਹੈ, ਮੈਥੋਂ ਲਿਖਵਾ ਲਓ। ਬਿਨਾ ਪੀਐਸ ਟੈਟ ਕਲੀਅਰ ਵਾਲੇ ਅਲਾਊਡ ਹੋਣਗੇ। ਦੂਸਰਾ, ਬੀਪੀਐਡ ਪੱਕਾ ਅਲਾਊਡ ਹੋਊਗੀ, ਸੀਪੀਐਡ ਐਮਪੀਐਡ ਦਾ ਪਤਾ ਨਹੀਂ। ਠੀਕ ਹੈ ਜੀ। ਤੇ ਇਹਦੇ ਵਿੱਚ ਜੋ ਵੀ ਅਪਡੇਸ਼ਨ ਆਊਗੀ ਮੈਂ ਤੁਹਾਨੂੰ ਦੱਸਦਾ ਰਹੂੰਗਾ। ਐਵੇਂ ਕਿਸੇ ਦੇ ਚੱਕਰਾਂ 'ਚ, ਬਰਸਾਤੀ ਡੱਡੂਆਂ ਦੇ ਚੱਕਰਾਂ 'ਚ ਪੈ ਕੇ ਉਹਨਾਂ ਦੀ ਗੱਲ ਮੰਨ ਕੇ ਆਪਦੀ ਤਿਆਰੀ ਦੀ ਐਸੀ ਤੈਸੀ ਨਾ ਫੇਰ ਲਿਓ। ਠੀਕ ਹੈ, ਮੈਂ ਦੋ ਸਾਲ ਤੋਂ ਇਸ ਚੀਜ਼ ਨਾਲ ਡੀਲ ਕਰ ਰਿਹਾ, ਮੇਰਾ ਅਨੁਭਵ ਹੈ। ਜਾ ਕੇ ਦੇਖੋ ਵੀ ਦੋ ਸਾਲ ਤੋਂ ਕਿਹੜਾ ਚੈਨਲ ਹੈ ਜੋ PTI ਦੇ ਵਾਸਤੇ ਡੀਲ ਕਰ ਰਿਹਾ। ਤਾਂ ਜਿੰਨੇ ਵੀ ਮੇਰੇ ਸਾਥੀ ਜੁੜੇ ਹੋਏ ਨੇ, ਪੇਸ਼ੈਂਸ ਬਣਾਈ ਰੱਖੋ। ਹਲੇ ਆਪਾਂ ਆਪਦੀ ਮੰਜ਼ਿਲ ਵੱਲੀ ਪਹਿਲਾ ਕਦਮ ਪੱਟਿਆ।
ਹਲੇ ਆਪਾਂ ਕਿਲਾ ਜਿੱਤਣਾ ਹੈ। ਦੋ ਚਾਰ ਧਰਨੇ ਸਰਕਾਰ ਦੀ ਜੜ 'ਚ ਹਲੇ ਹੋਰ ਲਾਉਣੇ ਨੇ, ਦੱਸੂਗਾ ਮੈਂ ਤੁਹਾਨੂੰ। ਸਭ ਤੋਂ ਪਹਿਲਾਂ ਖਬਰ ਮੈਨੂੰ ਹੀ ਆਊਗੀ, ਯੂਨੀਅਨ ਵਾਲੇ ਭਾਈ ਸਾਹਿਬ ਮੈਨੂੰ ਹੀ ਦੱਸਣਗੇ, ਅਮਨ ਕੰਬੋਜ ਸਾਹਿਬ, ਉਹਨਾਂ ਦੇ ਨਾਲ ਖੜਾ ਮੈਂ। ਤਾਂ ਕਿਰਪਿਆ ਕਰਕੇ ਪੇਸ਼ੈਂਸ ਰੱਖੋ। ਜੇ ਤੁਸੀਂ ਸਾਡਾ ਪੇਡ ਕੋਰਸ ਲੈ ਰੱਖਿਆ, ਮੈਂ ਵੈਲਿਡਿਟੀ ਵਧਾਤੀ, ਬਵੰਜਾ ਕਲਾਸਾਂ ਮੈਂ ਕਰਵਾਈਆਂ ਨੇ ਪੂਰੀਆਂ ਡੀਪ 'ਚ ਜਾ ਕੇ, ਠੀਕ ਹੈ? Respiratory system, digestive system, skeleton system, human body system, ਇੰਨੇ ਡੀਪ ਜਾ ਕੇ ਮੈਂ ਆਪ ਕਰਵਾਏ ਨੇ। ਆ ਪੰਜ ਸੱਤ ਸਿਸਟਮ ਮੈਨੇ ਬਵੰਜਾ ਕਲਾਸਾਂ 'ਚ ਕਰਾਏ ਨੇ। ਓਲੰਪਿਕਸ ਦੀਆਂ ਗਿਆਰਾਂ ਕਲਾਸਾਂ ਮੈਂ ਕਰਵਾਈਆਂ ਨੇ, ਇੱਕ ਓਲੰਪਿਕਸ ਦੇ ਉੱਤੇ ਗਿਆਰਾਂ ਕਲਾਸਾਂ ਇੰਨੀਆਂ ਡੀਪ 'ਚ ਕਰਵਾਈਆਂ ਨੇ, ਠੀਕ ਹੈ? ਨਹੀਂ ਕੋਰਸ ਲਿੱਤਾ, YouTube ਤੇ ਫ੍ਰੀ ਲੈਕਚਰ ਪਏ ਨੇ, ਉਹ ਦੇਖਦੇ ਰਹੋ। ਆਪਦੀ ਪ੍ਰੈਪਰੇਸ਼ਨ ਪੂਰੀ ਤਿੱਖੀ ਰੱਖੋ। ਜਿੱਦਣ ਤੁਹਾਨੂੰ ਧਰਨੇ ਦੀ ਕਾਲ ਆਊਗੀ, ਸੁੱਤੇ ਨਾ ਰਹਿ ਜਿਓ, ਚੱਕ ਕੇ ਬੋਰੀ ਬਿਸਤਰਾ, ਮੰਜਾ ਬਿਸਤਰਾ, ਕੱਪੜੇ ਆ ਜਿਓ। ਆਪਾਂ ਆਪਦੀ ਮਰਜ਼ੀ ਦਾ ਸਿਲੇਬਸ ਆਪਦੀ ਮਰਜ਼ੀ ਦੀ ਮਾਰਕਿੰਗ ਦੇ ਅਕੋਰਡਿੰਗ ਕਰਵਾਉਣਾ ਹੈ ਤੇ ਆਪਦੀ ਮਰਜ਼ੀ ਦੇ ਅਕੋਰਡਿੰਗ ਕਿਹੜੇ ਕਿਹੜੇ ਬੱਚੇ ਅਲਾਉਡ ਨੇ, ਉਹ ਯੂਨੀਅਨ ਨਾਲ ਮਿਲ ਕੇ ਆਪਾਂ ਡਿਸਾਈਡ ਕਰਾਂਗੇ, ਠੀਕ ਹੈ? ਹਲੇ P T I ਦਾ ਕੋਈ ਵੀ ਕਲੈਰੀਫਿਕੇਸ਼ਨ ਗਵਰਨਮੈਂਟ ਵੱਲੋਂ ਨਹੀਂ ਆਇਆ। Next fifteen days is very crucial. ਪੰਦਰਾਂ ਦਿਨ ਦਾ ਇੰਤਜ਼ਾਰ ਕਰਨ ਦੀ ਕਾਲ ਹੈ ਯੂਨੀਅਨ ਵੱਲੋਂ, ਠੀਕ ਹੈ? ਜਿਹੜਾ ਜਿਹੜਾ ਮੇਰਾ P T I P T I ਦਾ ਸਾਥੀ ਮੇਰੀ ਵੀਡੀਓ ਦੇਖ ਰਿਹਾ ਹੈ ਤੇ ਉਹ ਜਾਣਦਾ ਵੀ ਮੈਂ ਕਿੰਨਾ ਸੰਘਰਸ਼ ਕੀਤਾ ਇਹਦੇ ਵਾਸਤੇ, ਕਮੈਂਟ ਦੇ ਥੱਲੇ ਲਿਖ ਦਿਓ ਵੀ ਸਰ ਤੁਹਾਡੇ ਨਾਲ ਆ, ਐਂਡ ਤੱਕ ਨਾਲ ਆ। ਤੁਸੀਂ ਮੇਰੇ ਨਾਲ ਹੋ, ਤੁਸੀਂ ਮੇਰੀ ਪਾਵਰ ਹੋ, ਤੁਸੀਂ ਮੇਰੀ ਸ਼ਕਤੀ ਹੋ, ਤੁਸੀਂ ਮੇਰਾ ਮੋਟੀਵੇਸ਼ਨ ਹੋ। ਜਿੰਨੀ ਦੇਰ ਤੱਕ ਤੁਸੀਂ ਮੇਰੇ ਨਾਲ ਹੋ, ਕਿਸੇ ਚੈਨਲ ਨੂੰ ਗਲਤ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣ ਤੋਂ ਪਹਿਲਾਂ ਮੈਂ ਰੋਕ ਦੂੰਗਾ ਤੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਲੈ ਕੇ ਆਉਂਗਾ ਮੈਂ P T I ਦੀ। ਸਵਾ ਦੋ ਢਾਈ ਸਾਲ ਦੀ ਮੇਰੀ ਮਿਹਨਤ ਹੈ, ਉਹਨੂੰ ਆਪਾਂ ਖਰਾਬ ਨਹੀਂ ਹੋਣ ਦਿੰਦੇ। ਜੈ ਜਨਤਾ, ਜੈ ਸੰਘਰਸ਼।